ਸੋਸ਼ਲ ਮੀਡੀਆ ਤੇ ਮਸ਼ਹੂਰ Brown Kudi ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਪਿਛਲੇ ਕੁਝ ਦਿਨਾਂ ਤੋਂ ਉਸ ਦੀ ਛੋਟੀ ਭੈਣ ਜੋ ਕਿ ਪੁਲਿਸ ਦੇ ਵਿੱਚ ਹੈ, ਉਸ ਦੀ ਮੈਰਿਜ ਚੱਲ ਰਹੀ ਹੈ ਤੇ ਮੈਰਿਜ ਦੀਆਂ ਸਾਰੀਆਂ ਵੀਡੀਓਸ, ਫੋਟੋਆਂ, ਸ਼ਾਪਿੰਗ ਕਰ ਦਿੰਦੀਆਂ, ਹਰੇਕ ਚੀਜ਼ Brown Kudi ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਸ਼ੇਅਰ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਅੱਜ ਉਸ ਦੀ ਛੋਟੀ ਭੈਣ ਦੀ ਹਲਦੀ ਸੀ ਤੇ ਹਲਦੀ ਮੌਕੇ ਪਰਿਵਾਰ ਦੇ ਵਿੱਚ ਵੱਡੀ ਖੁਸ਼ੀ ਦੇਖਣ ਨੂੰ ਮਿਲ ਰਹੀ ਆ ਤੇ ਹਰ ਪਰਿਵਾਰ ਦਾ ਮੈਂਬਰ ਆ ਜਿਹੜਾ ਉਹ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਆ ਰਿਹਾ ਹੈ ਤੇ ਉੱਥੇ ਹੀ Brown Kudi ਨੂੰ ਚਾਹਣ ਵਾਲਿਆਂ ਦੇ ਵੱਲੋਂ ਕਾਫੀ ਜ਼ਿਆਦਾ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਤੇ ਹਾਲਾਂਕਿ ਵਿਆਹ ਦੇ ਵਿੱਚ ਸਾਰੇ ਕੰਮ ਕਾਜ Brown Kudi ਖੁਦ ਕਰਦੀ ਹੋਈ ਵੀ ਨਜ਼ਰ ਆ ਰਹੀ ਆ ਤੇ ਉੱਥੇ ਹੀ ਅੱਜ ਉਹਨਾਂ ਦੀ ਭੈਣ ਦੀ ਹਲਦੀ ਦੀਆਂ ਕਾਫੀ ਸਾਰੀਆਂ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜੋ ਕਿ Brown Kudi ਨੇ ਖੁਦ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕੀਤੀਆਂ ਸਨ। ਤੇ ਬੀਤੇ ਦਿਨ ਉਸ ਦੇ ਹੋਰ ਵੀ ਕਈ ਪ੍ਰੋਗਰਾਮ ਜਿਹੜੇ ਭੈਣ ਦੇ ਵਿਆਹ ਦੇ ਉਹ ਲਗਾਤਾਰ ਉਸ ਦੇ ਵੱਲੋਂ ਸ਼ੇਅਰ ਕੀਤੇ ਜਾ ਰਹੇ ਹਨ। ਸਨੈਪਚੈਟ ਦੇ ਉੱਤੇ ਵੀ ਲਗਾਤਾਰ ਲੋਕਾਂ ਦੇ ਵੱਲੋਂ ਵਧਾਈਆਂ ਮਿਲ ਰਹੀਆਂ ਹਨ ਤੇ ਲਗਾਤਾਰ ਤੁਸੀਂ ਵੀਡੀਓਜ਼ ਵੀ ਉਹਨਾਂ ਦੀਆਂ ਦੇਖ ਰਹੇ ਹੋ ਤੇ ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦੇਖਣ ਨੂੰ ਮਿਲ ਰਹੀ ਆ, ਕਿਉਂਕਿ Brown Kudi ਸ਼ੁਰੂ ਤੋਂ ਹੀ ਮਿਹਨਤੀ ਕੁੜੀ ਹੈ ਜੋ ਕਿ ਆਪਣੀ ਮਿਹਨਤ ਦੇ ਦਮ ਤੇ ਹੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਸੀ ਤੇ ਲੋਕਾਂ ਦੇ ਵੱਲੋਂ ਵੀ ਉਸ ਦੀ ਮਿਹਨਤ ਕਰਕੇ ਹੀ ਉਸ ਨੂੰ ਭਰਵਾਂ ਹੁੰਗਾਰਾ ਤੇ ਪਿਆਰ ਮਿਲਦਾ ਹੈ। ਤੇ ਅੱਜ ਉਸ ਦੀ ਭੈਣ ਦੀਆਂ ਜਿਹੜੀਆਂ ਮਾਈਆਂ ਕਹਿ ਸਕਦੇ ਹੋ ਤੁਸੀਂ, ਹਲਦੀ ਜਿਹੜੀ ਰਸਮ ਆ ਉਹ ਕੀਤੀ ਗਈ ਤੇ ਤੁਸੀਂ ਵੀ ਸਾਰੇ ਉਸ ਦੀ ਛੋਟੀ ਭੈਣ ਨੂੰ ਵਿਆਹ ਦੀਆਂ ਵਧਾਈਆਂ ਜ਼ਰੂਰ ਦਿਓ। ਤੁਸੀਂ ਵੀ ਦੇਖੋ ਉਹਨਾਂ ਦੀਆਂ ਇਹ ਪਿਆਰੀਆਂ ਵੀਡੀਓਜ਼।
ਮਾਸੀ ਇੱਧਰ, ਉਹ ਇੱਧਰ। ਆਹੋ ਆਹੋ, ਯੈਸ, ਇੱਧਰ ਹੀ ਆ ਜਾਓ। ਚਲੋ ਅੱਜ ਮਾਈਆਂ ਲੱਗਣਾ ਨਹੀਂ, ਅੱਜ ਮਾਈਆਂ ਲੱਗਣਾ। ਆਪਣੇ ਮੂੰਹ 'ਚ ਵੀ ਪਾ ਲਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।